ਵਾਂਗੂ ਰਹਿਣਾ, ਪਰਿਵਾਰ ਵਾਂਗੂ ਵਿਚਰਨਾ ਹੈ। ਧੀਆਂ ਭੈਣਾਂ ਬੀਬੀਆਂ ਇੱਥੇ ਆਉਂਦੀਆਂ, ਨੀਵੀਂ ਪਾ ਕੇ ਤੁਰਨਾ ਹੈ। ਕਿਸੇ ਨੇ ਇਹੋ ਜਿਹੀ ਕੋਈ ਕੁਤਾਹੀ ਕਰ ਦਿੱਤੀ, ਉਹਦੀ ਕੋਈ ਭੁੱਲ ਨਹੀਂ, ਬਖਸ਼ਾਈ ਨਹੀਂ ਜਾ ਸਕਦੀ। ਇਹ ਮੇਰੀ ਗੱਲ ਚੇਤਾ ਰੱਖ ਲਿਓ। ਮਤਲਬ ਆਪਣਾ ਬਚਾਅ ਪਤਾ ਕਿੱਦਾਂ ਕਰਨਾ ਹੈ? ਨੀਵੀਂ ਪਾ ਲਓ, ਫਤਿਹ ਬੁਲਾ ਕੇ, ਭੈਣ ਜੀ ਕਹਿ ਕੇ, ਜੇ ਕੋਈ ਗੱਲ ਹੋਵੇ ਨਾਲ ਹੀ ਨਿਬੜ ਜਾਵੇ। ਮੈਂ ਨਹੀਂ ਕਹਿੰਦਾ ਤੁਹਾਡੇ ਮਨ 'ਚ ਹੋਊਗਾ, ਕਿਸੇ ਦੇ ਵੀ ਮਨ 'ਚ ਹੋਵੇ, ਅਗਲਿਆਂ ਦੇ ਮਨ 'ਚ ਹੋਵੇ, ਉਹ ਵੀ ਉਹ ਵੀ ਨਾਲ ਹੀ ਖਤਮ ਹੋ ਜਾਏ ਕੰਮ ਮੌਕੇ ਤੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਅਤੇ ਇਹ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੀ ਹੈ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਵੀਰ ਕੱਢਿਆ ਕਰਦੇ ਸੀ ਅਤੇ ਉਸ ਟਾਈਮ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਅਤੇ ਲੋਕਾਂ ਵੱਲੋਂ ਪਸੰਦ ਵੀ ਕੀਤੀ ਜਾ ਰਹੀ ਹੈ, ਜਿਸ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਆਪਣੇ ਸਾਥੀਆਂ ਨੂੰ ਕੁਝ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ। ਆਓ ਲੈ ਚੱਲਦੇ ਹਾਂ ਤੁਹਾਨੂੰ ਉਸ ਪੂਰੀ ਵੀਡੀਓ ਵੱਲ।
ਵਾਂਗੂ ਰਹਿਣਾ, ਪਰਿਵਾਰ ਵਾਂਗੂ ਵਿਚਰਨਾ ਹੈ। ਧੀਆਂ ਭੈਣਾਂ ਬੀਬੀਆਂ ਇੱਥੇ ਆਉਂਦੀਆਂ, ਨੀਵੀਂ ਪਾ ਕੇ ਤੁਰਨਾ ਹੈ। ਕਿਸੇ ਨੇ ਇਹੋ ਜਿਹੀ ਕੋਈ ਕੁਤਾਹੀ ਕਰ ਦਿੱਤੀ, ਉਹਦੀ ਕੋਈ ਭੁੱਲ ਨਹੀਂ, ਬਖਸ਼ਾਈ ਨਹੀਂ ਜਾ ਸਕਦੀ। ਇਹ ਮੇਰੀ ਗੱਲ ਚੇਤਾ ਰੱਖ ਲਿਓ। ਮਤਲਬ ਆਪਣਾ ਬਚਾਅ ਪਤਾ ਕਿੱਦਾਂ ਕਰਨਾ ਹੈ? ਨੀਵੀਂ ਪਾ ਲਓ, ਫਤਿਹ ਬੁਲਾ ਕੇ, ਭੈਣ ਜੀ ਕਹਿ ਕੇ, ਜੇ ਕੋਈ ਗੱਲ ਹੋਵੇ ਨਾਲ ਹੀ ਨਿਬੜ ਜਾਵੇ। ਮੈਂ ਨਹੀਂ ਕਹਿੰਦਾ ਤੁਹਾਡੇ ਮਨ 'ਚ ਹੋਊਗਾ, ਕਿਸੇ ਦੇ ਵੀ ਮਨ 'ਚ ਹੋਵੇ, ਅਗਲਿਆਂ ਦੇ ਮਨ 'ਚ ਹੋਵੇ, ਉਹ ਵੀ ਉਹ ਵੀ ਨਾਲ ਹੀ ਖਤਮ ਹੋ ਜਾਏ ਕੰਮ ਮੌਕੇ ਤੇ।